ਪਤੰਗ ਉਡਾਉਣ ਦੇ ਉੱਤੇ ਪਾਬੰਦੀ ਲਗਾ ਦਿੱਤੀ ਹੈ ਔਰ ਕਹਿੰਦੇ ਕਿ ਜੇ ਪਤੰਗ ਉਡਾਉਂਦੇ ਫੜੇ ਗਏ ਤਾਂ ਫਿਰ 50,000 ਤੋਂ ਲੈ ਕੇ 1 ਲੱਖ ਤੱਕ ਦਾ ਜੁਰਮਾਨਾ।
ਇਹ ਕੋਈ ਮਸਲੇ ਦਾ ਹੱਲ ਨਹੀਂ ਹੈ। ਉਹਨਾਂ ਨੇ ਇਸ ਕਰਕੇ ਫੈਸਲਾ ਲਿਆ, ਕਹਿੰਦੇ ਕਿ ਇੱਕ ਤਾਂ ਜਿਹੜੀ ਪਲਾਸਟਿਕ ਡੋਰ ਆ, China Door ਆ, ਜਾਂ ਜਿਹੜੀ ਕੱਚ ਦੇ ਨਾਲ ਕੋਟ ਕੀਤੀ ਹੋਈ ਡੋਰ ਆ, ਧਾਗਾ ਹੈ, ਉਹ ਨੁਕਸਾਨਦਾਇਕ ਆ ਲੋਕਾਂ ਵਾਸਤੇ ਵੀ, ਪਸ਼ੂਆਂ ਵਾਸਤੇ ਵੀ, ਜਾਨਵਰਾਂ ਵਾਸਤੇ। ਇਹਦੇ ਦੌਰਾਨ ਜਦੋਂ ਪਤੰਗਬਾਜ਼ੀ ਹੁੰਦੀ ਹੈ ਬਸੰਤ ਪੰਚਮੀ ਦੇ ਉੱਤੇ, ਲੜਾਈ ਝਗੜੇ ਬਹੁਤ ਹੋ ਜਾਂਦੇ ਨੇ।
ਜੀ।
ਲੜਾਈ ਝਗੜੇ ਹੁੰਦੇ ਨੇ, ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ, ਫਾਇਰਿੰਗ ਹੋ ਜਾਂਦੀ ਆ। ਇੱਕ ਤਾਂ ਇਹ ਉਹਨਾਂ ਨੇ ਰੱਖਤਾ। ਪਰ ਜਿਹੜੇ ਲੋਕਾਂ ਦੇ ਮਨ ਦੇ ਚਾਅ ਨੇ, ਇੱਕ ਲੋਕਾਂ ਲਈ ਇੱਕ ਖੇਡ ਆ, ਉਹਦੇ ਉੱਤੇ ਜੇਕਰ ਤੁਸੀਂ ਪਾਬੰਦੀ ਲਗਾ ਰਹੇ ਹੋ ਤਾਂ ਇਹ ਤਾਂ ਬਿਲਕੁਲ ਗਲਤ ਗੱਲ ਆ।
ਪਤੰਗ ਉਡਾਉਣ ਦਾ ਸਮਾਂ ਆ ਗਿਆ ਹੈ। ਹੁਣ ਬਸੰਤ ਪੰਚਮੀ ਆਵੇਗੀ ਔਰ ਲੋਕ ਜਿਹੜੇ ਨੇ, ਖਾਸ ਕਰਕੇ ਬੱਚੇ, ਉਹਨਾਂ 'ਚ ਬੜਾ ਉਤਸ਼ਾਹ ਹੁੰਦਾ ਹੈ ਕਿ ਪਤੰਗ ਉਡਾਉਣ ਦਾ। ਬੀਤੇ ਕੁਝ ਦਿਨ ਪਹਿਲਾਂ ਸਰਕਾਰ ਨੇ ਕਹਿ ਦਿੱਤਾ ਸੀ ਕਿ ਭਾਈ ਜਿਹੜੇ ਜਿਹੜੇ China Door ਵੇਚਦੇ ਨੇ ਉਹਨਾਂ ਦੇ ਅਸੀਂ ਜੁਰਮਾਨੇ ਲਾਵਾਂਗੇ। ਜੁਰਮਾਨੇ ਵੀ ਛੋਟੇ-ਮੋਟੇ ਨਹੀਂ, ਲੱਖਾਂ ਦੇ ਵਿੱਚ ਜੁਰਮਾਨੇ ਲੱਗਣਗੇ, ਕਿਉਂਕਿ ਜਾਨਾਂ ਬਹੁਤ ਜਾਂਦੀਆਂ ਨੇ China Door ਕਰਕੇ। ਪਰ ਇੱਕ ਪਾਸੇ Punjab ਦੀ ਸਰਕਾਰ ਜਿਹਨੇ China Door ਦੀ ਵਿਕਰੀ ਦੇ ਉੱਤੇ ਪਾਬੰਦੀ ਲਗਾਈ ਸੀ ਤੇ ਦੂਜੇ ਪਾਸੇ ਇੱਕ ਦੇਸ਼, ਹੁਣ ਉਸ ਦੇਸ਼ ਦਾ ਜ਼ਿਕਰ ਤਾਂ ਤੁਸੀਂ ਹੀ ਕਰੋਗੇ, ਉਸ ਦੇਸ਼ ਨੇ ਪਤੰਗ ਉਡਾਉਣ ਦੇ ਉੱਤੇ ਪਾਬੰਦੀ ਲਗਾ ਦਿੱਤੀ ਹੈ ਔਰ ਕਹਿੰਦੇ ਕਿ ਜੇ ਪਤੰਗ ਉਡਾਉਂਦੇ ਫੜੇ ਗਏ ਤਾਂ ਫਿਰ 50,000 ਤੋਂ ਲੈ ਕੇ 1 ਲੱਖ ਤੱਕ ਦਾ ਜੁਰਮਾਨਾ।
ਬਿਲਕੁਲ ਸਿਮਰਨ, ਇਸ ਖਬਰ ਨੂੰ ਆਪਾਂ ਦੋ ਪੱਖਾਂ ਤੋਂ ਵਿਚਾਰਾਂਗੇ। ਇੱਕ ਤਾਂ ਇਹ ਕਿ ਪਤੰਗਬਾਜ਼ੀ, ਪਤੰਗ ਉਡਾਉਣਾ, ਇਹ ਇੱਕ ਕਲਾ ਵੀ ਹੈ, ਆਮ ਬੰਦੇ ਤੋਂ ਤਾਂ ਪਤੰਗ ਉੱਡਦਾ ਹੀ ਨਹੀਂ।
ਜੀ। ਹੂੰ
ਦੂਜਾ ਸਾਡੇ ਸੱਭਿਆਚਾਰ ਦਾ, ਸਾਡੇ ਰੀਤੀ ਰਿਵਾਜ਼ਾਂ ਦਾ ਹਿੱਸਾ ਹੈ, ਖੁਸ਼ੀ ਦਾ ਇੱਕ ਪ੍ਰਤੀਕ ਹੈ ਕਿ ਪਤੰਗ ਉਡਾਇਆ ਜਾਂਦਾ ਹੈ, ਤਿਉਹਾਰ ਵੀ ਹੈ।
ਹੂੰ
ਬਸੰਤ ਪੰਚਮੀ ਦੇ ਉੱਤੇ, ਕਈ ਥਾਵਾਂ ਦੇ ਉੱਤੇ ਲੋਹੜੀ ਦੇ ਉੱਤੇ, ਕਈ ਥਾਵਾਂ ਦੇ ਉੱਤੇ ਮਾਘੀ ਦੇ ਉੱਤੇ ਪਤੰਗ ਉਡਾਏ ਜਾਂਦੇ ਨੇ, ਵੱਡੇ ਵੱਡੇ ਫੈਸਟੀਵਲ ਹੁੰਦੇ ਨੇ।
ਜੀ।
ਵਿਦੇਸ਼ਾਂ ਦੇ ਵਿੱਚ, China, ਜਾਪਾਨ ਦੇ ਵਿੱਚ ਤਾਂ ਤੁਸੀਂ ਪਤੰਗ ਹੀ ਏਡੇ ਏਡੇ ਦੇਖੇ ਹੋਣਗੇ ਕਿ ਵੱਡੇ ਵੱਡੇ ਟੈਂਟਾਂ ਜਿੱਡੇ ਪਤੰਗ ਉਡਾਏ ਜਾਂਦੇ ਨੇ।
ਹੂੰ
ਤਾਂ ਇਸ ਕਰਕੇ ਪਤੰਗਬਾਜ਼ੀ ਇੱਕ ਸ਼ੌਂਕ ਆ, ਮਨ ਨੂੰ ਇੱਕ ਹੁਲਾਰ ਮਿਲਦਾ ਹੈ, ਇੱਕ ਬੰਦੇ ਨੂੰ ਲੱਗਦਾ ਯਾਰ ਮੇਰੀ ਪਤੰਗ ਸਭ ਤੋਂ ਉੱਚੀ ਹੈ, ਫਲਾਣੇ ਦੀ ਮੈਂ ਪਤੰਗ ਕੱਟਤੀ ਤਾਂ ਇਦਾਂ ਹੋ ਗਿਆ।
ਹੂੰ
ਪਰ ਜਿਹੜੀ ਇਹ ਪਾਕਿਸਤਾਨ ਦੇ ਵਿੱਚ ਗੱਲ ਸਾਹਮਣੇ ਆਈ ਹੈ, ਇਹ ਕੋਈ ਮਸਲੇ ਦਾ ਹੱਲ ਨਹੀਂ ਹੈ।
ਹੂੰ
ਉਹਨਾਂ ਨੇ ਇਸ ਕਰਕੇ ਫੈਸਲਾ ਲਿਆ, ਕਹਿੰਦੇ ਕਿ ਇੱਕ ਤਾਂ ਜਿਹੜੀ ਪਲਾਸਟਿਕ ਡੋਰ ਆ, China Door ਆ, ਜਾਂ ਜਿਹੜੀ ਕੱਚ ਦੇ ਨਾਲ ਕੋਟ ਕੀਤੀ ਹੋਈ ਡੋਰ ਆ, ਧਾਗਾ ਹੈ, ਉਹ ਨੁਕਸਾਨਦਾਇਕ ਆ ਲੋਕਾਂ ਵਾਸਤੇ ਵੀ, ਪਸ਼ੂਆਂ ਵਾਸਤੇ ਵੀ, ਜਾਨਵਰਾਂ ਵਾਸਤੇ ਵੀ, ਇਹਨੂੰ ਠੱਲ ਪਾਈ ਜਾਵੇ।
ਹੂੰ
ਦੂਜਾ ਉਹਨਾਂ ਨੇ ਇੱਕ ਰੱਖਿਆ ਕਿ ਜਿਹੜਾ ਇਹਦੇ ਦੌਰਾਨ ਜਦੋਂ ਪਤੰਗਬਾਜ਼ੀ ਹੁੰਦੀ ਹੈ ਬਸੰਤ ਪੰਚਮੀ ਦੇ ਉੱਤੇ, ਲੜਾਈ ਝਗੜੇ ਬਹੁਤ ਹੋ ਜਾਂਦੇ ਨੇ।
ਜੀ। ਹੂੰ
ਲੜਾਈ ਝਗੜੇ ਹੁੰਦੇ ਨੇ, ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ, ਫਾਇਰਿੰਗ ਹੋ ਜਾਂਦੀ ਆ। ਇੱਕ ਤਾਂ ਇਹ ਉਹਨਾਂ ਨੇ ਰੱਖਤਾ। ਪਰ ਸਵਾਲ ਇਹ ਹੈ ਕਿ ਤੁਸੀਂ ਇਸ ਸਿਚੁਏਸ਼ਨ ਨੂੰ ਹੈਂਡਲ ਕਿਉਂ ਨਹੀਂ ਕਰਦੇ?
ਹੂੰ
ਕਿਉਂ ਲੋਕਾਂ ਦੇ ਉੱਤੇ ਇੱਕ ਸਿਰਫ ਤੁਸੀਂ ਜੁਰਮਾਨਾ ਉਸ ਤੇ ਲਾਓ ਜਿਹੜਾ ਕੋਈ ਲੜਾਈ ਝਗੜਾ ਕਰੇ, ਉਹਦੇ ਉੱਤੇ ਸਖਤ ਕਾਰਵਾਈ ਕਰੋ।
ਹੂੰ
ਉਹ ਇੱਕ ਹੋ ਗਿਆ। ਦੂਜਾ, ਜਿਹੜਾ ਇਹੋ ਜਿਹੀਆਂ ਡੋਰਾਂ ਵੇਚਦਾ ਹੈ, ਇਹੋ ਜਿਹੀਆਂ ਚੀਜ਼ਾਂ ਦਾ ਭੰਡਾਰੀਕਰਨ ਕਰਦਾ, ਉਹਨਾਂ ਦੇ ਉੱਤੇ ਕਾਰਵਾਈ ਕਰੋ।
ਜੀ।
ਪਰ ਜਿਹੜੇ ਲੋਕਾਂ ਦੇ ਮਨ ਦੇ ਚਾਅ ਨੇ, ਇੱਕ ਲੋਕਾਂ ਲਈ ਇੱਕ ਖੇਡ ਆ, ਉਹਦੇ ਉੱਤੇ ਜੇਕਰ ਤੁਸੀਂ ਪਾਬੰਦੀ ਲਗਾ ਰਹੇ ਹੋ ਤਾਂ ਇਹ ਤਾਂ ਬਿਲਕੁਲ ਗਲਤ ਗੱਲ ਆ। ਵੈਸੇ ਇਹਨਾਂ ਨੇ ਪਾਬੰਦੀ ਹੈ ਜਿਹੜਾ ਇਹ ਸੋਧ ਐਕਟ ਇਹਨਾਂ ਦਾ ਹੈਗਾ 2024 ਪਾਸ ਕੀਤਾ ਹੈ। ਇਹਦੇ ਵਿੱਚ ਉਲੰਘਣਾ ਕਰਨ ਵਾਲਿਆਂ ਲਈ ਸਜ਼ਾਵਾਂ ਦੀ ਇਹਨਾਂ ਨੇ ਵਿਵਸਥਾ ਕਰਤੀ ਹੈ, ਪ੍ਰਬੰਧ ਕਰਤਾ ਹੈ। ਇੱਕ ਤਾਂ ਜਿਹੜਾ ਪਤੰਗ ਉਡਾਊਗਾ ਉਹਦੇ ਉੱਤੇ ਕਾਰਵਾਈ ਹੋਊਗੀ ਤੇ ਜਿਹੜਾ ਪਤੰਗ ਬਣਾਊਗਾ ਫੈਕਟਰੀਆਂ, ਡੋਰ ਬਣਾਉਣ ਵਾਲੀਆਂ ਫੈਕਟਰੀਆਂ, ਉਹਨਾਂ ਦੇ ਉੱਤੇ ਵੱਖਰੀ ਕਾਰਵਾਈ ਹੋਊਗੀ।
ਜੀ,
ਵੀ ਕੁੱਲ ਮਿਲਾ ਕੇ ਪਾਕਿਸਤਾਨ ਦੇ ਵਿੱਚ ਪਤੰਗ ਉੱਡਣ ਹੀ ਨਹੀਂ ਦੇਣੇ, ਇਹ ਫੈਸਲੇ ਦੇ ਮੁਤਾਬਕ ਇਹ ਮੋਹਰ ਲੱਗਦੀ ਹੋਈ ਨਜ਼ਰ ਆ ਰਹੀ ਹੈ। ਤੇ ਇਹ ਹੋਈ ਹੈ ਪਾਕਿਸਤਾਨ ਦੇ ਵਿੱਚ, ਲਹਿੰਦੇ Punjab ਦੇ ਵਿੱਚ, ਜਿੱਥੇ ਇੱਕ ਮਹਿਲਾ ਮੁੱਖ ਮੰਤਰੀ ਨੂੰ ਮੌਕਾ ਮਿਲਿਆ ਹੋਇਆ ਹੈ। ਉਹ ਪੰਜਾਬੀਆਂ ਬਾਰੇ ਵੀ ਕਾਫੀ ਸੋਚਦੀ ਹੈ। ਜਦੋਂ ਕਰਤਾਰਪੁਰ ਸਾਹਿਬ ਦੀ ਗੱਲ ਆਉਂਦੀ ਹੈ ਤਾਂ ਉਹਦੇ ਕਈ ਬਿਆਨ ਆ ਜਾਂਦੇ ਨੇ ਸਾਹਮਣੇ, ਉਧਰ ਵਿਕਾਸ ਦੀਆਂ ਗੱਲਾਂ ਕਰਦੀ ਹੈ, ਪਰ ਇਹ ਜਿਹੜਾ ਰੀਤੀ ਰਿਵਾਜ ਨੇ ਇਹਨਾਂ ਨੂੰ ਖਤਮ ਕਰਨ ਦੀ ਇੱਕ ਕੋਸ਼ਿਸ਼ ਹੀ ਕਹਿ ਸਕਦੇ ਹਾਂ ਇਹਨੂੰ। ਤੇ ਇਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਹੜਾ ਕਿਸੇ ਵੀ ਤਿੱਖੇ ਧਾਗੇ ਦੇ ਨਾਲ ਪਤੰਗ ਉਡਾਏਗਾ ਤਾਂ ਉਹਨੂੰ ਜੇਕਰ ਦੇਖ ਲੈਂਦਾ ਕੋਈ ਪਤੰਗ ਉਡਾਉਂਦਾ ਫੜਿਆ ਜਾਂਦਾ ਹੈ ਤਾਂ ਉਹਨੂੰ 3 ਤੋਂ 5 ਸਾਲ ਦੀ ਕੈਦ, 20 ਲੱਖ ਰੁਪਏ ਦਾ ਜੁਰਮਾਨਾ, ਦੋਵੇਂ ਹੋ ਸਕਦੇ ਨੇ। ਜੁਰਮਾਨਾ ਨਾ ਦਿੱਤਾ ਤਾਂ ਕੈਦ ਵੱਧ ਜੂਗੀ। ਦੂਜਾ ਇਹ ਹੈ ਕਿ ਪਤੰਗ ਬਣਾਉਣ ਵਾਲਿਆਂ ਤੇ, ਟਰਾਂਸਪੋਰਟਰਾਂ ਤੇ, ਜਿਹੜੇ ਇੱਧਰੋਂ ਉੱਧਰ ਪਤੰਗ ਦੀ ਡੋਰ ਲੈ ਕੇ ਜਾਣਗੇ ਪਤੰਗ, ਉਹਨਾਂ ਨੂੰ ਵੀ 5 ਤੋਂ 7 ਸਾਲ ਦੀ ਕੈਦ ਤੇ 50 ਲੱਖ ਰੁਪਈਆ ਜੁਰਮਾਨਾ ਕੀਤਾ ਜਾਵੇਗਾ। ਤੇ ਇਸ ਤੋਂ ਇਲਾਵਾ ਜੇਕਰ ਪਤੰਗ ਉਡਾਉਂਦੇ ਹੋਏ ਨਾਬਾਲਗ ਫੜੇ ਜਾਂਦੇ ਨੇ ਬੱਚੇ ਖਾਸ ਕਰ, ਤਾਂ ਉਹਨਾਂ ਵਾਸਤੇ ਵੀ ਹੈ ਕਿ 50,000 ਰੁਪਈਆ ਪਹਿਲੀ ਵਾਰ ਤੇ ਦੂਜੀ ਵਾਰ 1 ਲੱਖ ਰੁਪਈਆ ਜੁਰਮਾਨਾ ਦਿੱਤਾ ਜਾਏਗਾ।
ਜੀ,
ਜੇ ਤੀਜੀ ਵਾਰ ਵੀ ਉਹ ਅਪਰਾਧ ਕਰਦਾ ਹੈ, ਫੇਰ ਨਹੀਂ ਹਟਦਾ, ਕਿਉਂਕਿ ਬੱਚੇ ਦਾ ਮਨ ਨਹੀਂ ਹਟਣਾ, ਤਾਂ ਉਹਦੇ ਵਾਸਤੇ ਕਿਸ਼ੋਰ ਨਿਆਂ ਪ੍ਰਣਾਲੀ ਐਕਟ 2018 ਦੇ ਤਹਿਤ ਸਜ਼ਾ ਵੀ ਹੋਵੇਗੀ। ਤੇ ਹੁਣ ਪਾਕਿਸਤਾਨ ਦੇ ਵਿੱਚ ਖਾਸ ਕਰ Punjab ਰਾਜ ਜਿਹੜੇ ਅਸੈਂਬਲੀ ਦਾ ਇਹਨਾਂ ਦਾ ਐਕਟ ਆ, ਉਹਦੇ ਮੁਤਾਬਕ ਪਤੰਗ ਨਹੀਂ ਉੱਡਣਗੇ, ਜਿਹਨੇ ਉਡਾਏ ਉਹਦੇ ਉੱਤੇ ਕਾਰਵਾਈ ਹੋਵੇਗੀ, ਜਾਂ ਜਿਹੜੇ ਰਸੂਖਦਾਰ ਨੇ ਉਹ ਉਡਾਉਂਦੇ ਫੜੇ ਵੀ ਗਏ ਤਾਂ ਲੈ ਦੇ ਕੇ ਛੁੱਟ ਵੀ ਸਕਦੇ ਨੇ। ਪਰ ਆਮ ਲੋਕਾਂ ਦੇ ਲਈ ਇਹ ਕਾਨੂੰਨ ਬਣ ਗਿਆ, ਕਿਉਂਕਿ ਜਿਹੋ ਜਿਹੇ ਹਾਲਾਤ ਪਾਕਿਸਤਾਨ ਦੇ ਨੇ ਸਿਮਰਨ, ਉਹਦੇ ਵਿੱਚ 20 ਲੱਖ ਰੁਪਈਆ, 50 ਲੱਖ ਰੁਪਈਆ ਜੁਰਮਾਨਾ ਭਰਨਾ ਬੜੀ ਦੂਰ ਦੀ ਗੱਲ ਹੈ। ਜਿੱਥੇ ਲੋਕ ਇੱਕ ਮੰਦਹਾਲੀ ਦੇ ਵਿੱਚੋਂ ਗੁਜ਼ਰ ਰਹੇ ਹੋਣ, ਭਾਰਤ ਦਾ 1 ਰੁਪਈਆ ਉਧਰ 3 ਰੁਪਈਏ ਬਣ ਜਾਂਦੇ ਨੇ। ਤੁਸੀਂ ਦੇਖੋ ਕਿ ਇੱਧਰ ਜੇ 100 ਰੁਪਈਏ ਤੇਲ ਆ ਤਾਂ ਉਧਰ ਪੈਟਰੋਲ ਹੀ 300 ਰੁਪਈਏ ਲੀਟਰ ਵਿਕਦਾ ਹੈ। ਅਜੇ ਵੀ ਉਧਰ ਇਹੋ ਜਿਹੇ ਵਹੀਕਲ ਨੇ ਜਿਹੜੇ ਇੱਥੇ ਬੈਨ ਹੋ ਚੁੱਕੇ ਨੇ, ਬੰਦ ਹੋ ਚੁੱਕੇ ਨੇ, ਉਧਰ ਅਜੇ ਨਵੇਂ ਲਾਂਚ ਹੋ ਰਹੇ ਨੇ ਮੋਟਰਸਾਈਕਲ ਵਗੈਰਾ ਦੇ ਜਿਹੜੇ ਪੁਰਾਣੇ ਮਾਡਲ, ਮਤਲਬ ਉਹ ਐਡਵਾਂਸ ਨਹੀਂ ਹੋਇਆ, ਉਹੀ ਚੀਜ਼ਾਂ ਦੇ ਉੱਤੇ ਨਿਰਭਰਤਾ ਹੈ, ਕਿਉਂਕਿ ਉਨੇ ਕੁ ਰੇਟ ਦੇ ਵਿੱਚ ਚੀਜ਼ ਚਾਹੀਦੀ ਹੁੰਦੀ ਹੈ। ਪਰ ਇਹ ਜਿਹੜਾ ਇਹ ਪਤੰਗ ਦੇ ਉੱਤੇ ਪਾਬੰਦੀ ਲਗਾਉਣ ਵਾਲਾ ਜਿਹੜਾ ਮਾਮਲਾ ਹੈ, ਇਹ ਆਪਣੇ ਆਪ ਦੇ ਵਿੱਚ ਥੋੜਾ ਜਿਹਾ ਅਜੀਬ ਹੈ।
ਬਿਲਕੁਲ ਅਜੀਬ ਹੈ, ਕਿਉਂਕਿ ਬੱਚਿਆਂ ਦੇ ਚਾਅ ਨਹੀਂ ਮਾਰੇ ਜਾ ਸਕਦੇ ਉਹਨਾਂ ਨੂੰ। ਬੱਚਿਆਂ ਨੂੰ ਕੋਈ ਕਿਵੇਂ ਸਮਝਾਵੇਗਾ? ਉਹਨਾਂ ਦੇ ਜੇ ਕੋਈ ਪਤੰਗ ਉੱਡਦੀ ਵੇਖਣੀ ਹੈ ਜਾਂ ਕੋਈ ਫੋਟੋ ਦੇਖਣੀ ਹੈ, ਕੋਈ ਵੀਡੀਓ ਦੇਖਣੀ ਹੈ, ਉਹਦੇ ਤਾਂ ਮਨ ਲਲਚਾਏਗਾ ਕਿ ਮੈਂ ਵੀ ਇਹ ਕਰਾਂ, ਇੰਜੋਇਮੈਂਟ ਕਰਨੀ ਹੈ ਉਹਨੇ, ਕਿਉਂਕਿ ਬਚਪਨ ਹੀ ਤਾਂ ਹੁੰਦਾ ਸੰਧੂ ਸਾਹਿਬ ਇੱਕ, ਜਦੋਂ ਬੱਚੇ ਟੈਨਸ਼ਨ ਫ੍ਰੀ ਹੁੰਦੇ ਨੇ, ਜ਼ਿੰਦਗੀ ਦੇ ਵਿੱਚ ਮੌਜ ਮਸਤੀ ਕਰਦੇ ਨੇ, ਉਸ ਤੋਂ ਬਾਅਦ ਤਾਂ ਫਿਰ ਸਫ਼ਰ ਜਿਹੜਾ ਹੈ ਉਹ ਸਟ੍ਰੈਸਫੁਲ ਸ਼ੁਰੂ ਹੋ ਜਾਂਦਾ ਹੈ। ਇਹ ਜਿਹੜਾ ਫੈਸਲਾ ਲਿਆ ਪਾਕਿਸਤਾਨ ਦੀ ਸਰਕਾਰ ਨੇ, Punjab ਦੀ ਸਰਕਾਰ ਨੇ, ਪਾਕਿਸਤਾਨ Punjab ਦੀ ਨੇ, ਇਹਦੇ ਉੱਤੇ ਜ਼ਰੂਰ ਕਿੰਤੂ ਪਰੰਤੂ ਤਾਂ ਉੱਠ ਰਹੇ ਨੇ। ਸੋ
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।